Lokchetnatv ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਇਹ ਗੱਲ ਤੇ ਹਰ ਕੋਈ ਜਾਣਦਾ ਏ, ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਰਾਂਝਾ ਭਾਈਆਂ ਨੂੰ ਛੱਡ ਫਕੀਰ ਬਣਿਆ, ਹੀਰ ਛੱਡ ਗਈ ਪੂਰ ਸਹੇਲੀਆਂ ਦਾ। ਨਬੀ ਪੀਰ ਫਕੀਰ ਇਮਾਮਜ਼ਾਦੇ ਸੰਗ ਛੱਡ ਗਏ ਨੇ ਯਾਰਾਂ ਬੇਲੀਆਂ ਦਾ। ਇੱਕ ਦਿਨ ਅਸਾਂ ਪਰਦੇਸੀਆਂ ਤੁਰ ਜਾਣਾ, ਬੂਹਾ ਮਾਰ ਕੇ ਇਹਨਾਂ ਹਵੇਲੀਆਂ ਦਾ, ਬੂਹਾ ਮਾਰ ਕੇ ਇਹਨਾਂ ਹਵੇਲੀਆਂ ਦਾ। ਲਓ ਜੀ, ਇੱਕ ਬਹੁਤ ਵੱਡੀ ਤੇ ਅਹਿਮ ਖਬਰ ਸਾਹਮਣੇ ਆਈ ਹੈ, ਜਿਸ ਦਾ ਜ਼ਿਕਰ ਮੈਂ ਤੁਹਾਡੇ ਨਾਲ ਅੱਜ ਕਰਨ ਜਾ ਰਿਹਾ। ਚਾਰ ਸਾਲ ਦੇ ਸੱਤਾ ਦੇ ਸੁੱਖ ਤੇ ਨਜ਼ਾਰੇ ਨੰਬਰ ਇੱਕ ਲੈਣ ਉਪਰੰਤ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਪੰਜਾਬ ਪੁਲਿਸ ਨੂੰ ਨਸ਼ਿਆਂ ਔਰ ਗੈਂਗਸਟਰਾਂ ਦੇ ਵਿਰੁੱਧ ਕਾਰਵਾਈ ਕਰਨ ਦੀ ਖੁੱਲ੍ਹ ਦੇ ਦਿੱਤੀ ਹੈ। ਸਵਾਲ ਪੈਦਾ ਹੁੰਦਾ ਹੈ, ਦਾਅਵਾ ਕਰਦੇ ਨੇ ਮੁੱਖ ਮੰਤਰੀ ਸਾਹਿਬ ਕਿ ਅੱਜ ਮੈਂ ਪੰਜਾਬ ਪੁਲਿਸ ਨੂੰ ਨਸ਼ਿਆਂ ਤਸਕਰਾਂ ਦੇ ਵਿਰੁੱਧ ਔਰ ਗੈਂਗਸਟਰਾਂ ਦੇ ਵਿਰੁੱਧ ਕਾਰਵਾਈ ਕਰਨ ਦੀ ਖੁੱਲ੍ਹ ਦਿੱਤੀ। ਮੈਂ ਮੁੱਖ ਮੰਤਰੀ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਚਾਰ ਸਾਲ ਤੁਹਾਨੂੰ ਸੱਤਾ ਦੇ ਉੱਤੇ ਬੈਠਿਆਂ ਨੂੰ ਹੋ ਗਏ, ਕਿਆ ਅੱਜ ਤੱਕ ਤੁਸੀਂ ਪੁਲਿਸ ਨੂੰ ਇਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਦੀ ਖੁੱਲ੍ਹ ਨਹੀਂ ਦਿੱਤੀ ਸੀ? ਕਿ ਇਹਨਾਂ ਦੀਆਂ ਡੋਰਾਂ, ਇਹਨਾਂ ਦੀ ਵਾਗਡੋਰ ਤੁਸੀਂ ਹੁਣ ਤੱਕ ਆਪਣੇ ਹੱਥ ਵਿੱਚ ਬੰਨ੍ਹ ਕੇ ਰੱਖੀ ਸੀ? ਹੁਣ ਜਿਹੜਾ ਆਖਰੀ ਚੋਣ ਵਰ੍ਹਾ, ਜਦੋਂ ਇੱਕ ਸਾਲ, ਮਹਿਜ ਇੱਕ ਸਾਲ ਦੋ ਹਜ਼ਾਰ ਸਤਾਈ ਦੀਆਂ ਆਮ ਪ੍ਰਧਾ- ਵਿਧਾਨ ਸਭਾ ਚੋਣਾਂ ਨੂੰ ਰਹਿ ਗਿਆ, ਤੇ ਤੁਸੀਂ ਅੱਜ ਗੱਲ ਕਰਦੇ ਹੋ ਕਿ ਜੀ ਨਸ਼ਿਆਂ ਦੇ ਵਿਰੁੱਧ ਔਰ ਤਸਕਰਾਂ ਦੇ ਵਿਰੁੱਧ ਪੰਜਾਬ ਪੁਲਿਸ ਨੂੰ ਖੁੱਲ੍ਹ ਦਿੱਤੀ। ਇਹਦਾ ਮਤਲਬ ਪਹਿਲਾਂ ਖੁੱਲ੍ਹ ਨਹੀਂ ਸੀ। ਚਲੋ, ਇਹ ਗੱਲ ਹੋਈ। ਹੁਣ ਅਗਰ ਇਸ ਬਿਆਨ ਨੂੰ ਆਪਾਂ ਗਹਿਰਾਈ ਨਾਲ ਦੇਖੀਏ ਜਾਂ ਸਮਝੀਏ, ਇਸ ਦਾ ਮਤਲਬ ਇਹ ਹੁੰਦਾ ਹੈ ਕਿ ਚਾਰ ਸਾਲ ਪੁਲਿਸ ਨੂੰ ਸੀਐਮ ਸਾਹਿਬ ਨੇ ਆਪਣੇ ਹੁਕਮਾਂ ਦੇ ਨਾਲ ਬੰਨ੍ਹ ਕੇ ਰੱਖਣਾ ਰੱਖਿਆ ਕਿ ਕੋਈ ਵੀ ਤੁਸੀਂ ਕਾਰਵਾਈ ਇਹਨਾਂ ਦੇ ਖਿਲਾਫ ਨਹੀਂ ਕਰਨੀ। ਇਹਦਾ ਮਤਲਬ ਤਾਂ ਇਹੀ ਨਿਕਲਦਾ। ਗੈਂਗਸਟਰ ਅੱਜ ਬੜ੍ਹਕਾਂ ਮਾਰ ਰਹੇ ਨੇ, ਹਰ ਘਰ ਦੇ, ਹਰ ਤੀਸਰੇ ਘਰ ਦੇ ਵਿੱਚ ਜਿਹੜੀਆਂ ਫਿਰੌਤੀਆਂ ਦੀ ਮੰਗ ਹੋ ਰਹੀ ਹੈ। ਨਸ਼ਿਆਂ ਦੇ ਨਾਲ ਇੱਕ ਇੱਕ ਨਹੀਂ ਬਲਕਿ ਕਈ ਕਈ ਨੌਜਵਾਨ ਮੁੰਡੇ ਜਿਹੜੇ ਉਹ ਨਸ਼ੇ ਦੀ ਭੇਂਟ ਚੜ੍ਹ ਰਹੇ ਆ, ਚਿੱਟੇ ਦੀ ਭੇਂਟ ਚੜ੍ਹ ਰਹੇ ਆ। ਔਰ ਵੱਖ-ਵੱਖ ਗਲੀਆਂ ਦੇ ਵਿੱਚ, ਚੌਂਕ ਚੌਰਾਹਿਆਂ ਦੇ ਵਿੱਚ, ਪੰਜਾਬ ਦੇ ਪਿੰਡਾਂ ਦੇ ਵਿੱਚ, ਮੋੜਾਂ ਦੇ ਉੱਤੇ, ਕਸਬਿਆਂ ਦੇ ਵਿੱਚ, ਸੱਥਾਂ ਦੇ ਵਿੱਚ ਆਮ ਬੋਰਡ ਲੱਗੇ ਤੁਹਾਨੂੰ ਨਜ਼ਰ ਆਉਣਗੇ ਕਿ ਚਿੱਟਾ ਇੱਧਰ ਮਿਲਦਾ ਜਾਂ ਨਸ਼ਾ ਇੱਧਰ ਮਿਲਦਾ। ਤੇ ਅਜਿਹੇ ਆਲਮ ਦੇ ਵਿੱਚ ਸੀਐਮ ਸਾਹਿਬ ਨੇ ਇੱਕ ਜਿਹੜਾ ਕੱਲ੍ਹ ਪ੍ਰੈਸ ਕਾਨਫਰੰਸ ਕਰਕੇ ਦਾਅਵਾ ਵੀ ਕੀਤਾ। ਉਹਨਾਂ ਨੇ ਕਿਹਾ ਸੀਐਮ ਸਾਹਿਬ ਕਹਿੰਦੇ ਆ ਕਿ ਸਾਢੇ ਤਿੰਨ ਸਾਲ ਦੇ ਵਿੱਚ ਅਸੀਂ ਤਰੇਹਠ ਹਜ਼ਾਰ ਤਰਵੰਜਾ ਕੇਸ ਦਰਜ ਕਰ ਲਏ ਨਸ਼ਾ ਤਸਕਰਾਂ ਦੇ ਵਿਰੁੱਧ। ਵਾਹ ਜੀ ਵਾਹ, ਤਾੜੀਆਂ ਮਾਰਨ ਵਾਲੀ ਗੱਲ ਹੈ। ਸਾਢੇ ਤਿੰਨ ਸਾਲਾਂ ਦੇ ਵਿੱਚ ਕਰੀਬ ਕਰੀਬ ਤਰੇਹਠ ਹਜ਼ਾਰ ਤਰਵੰਜਾ ਕੇਸ ਦਰਜ ਕਰਕੇ ਉਹ ਕਹਿੰਦੇ ਅਸੀਂ ਪਚਾਸੀ ਹਜ਼ਾਰ ਚਾਰ ਸੌ ਅਠਾਰਾਂ ਨਸ਼ਾ ਤਸਕਰਾਂ ਨੂੰ ਅਰੈਸਟ ਵੀ ਕਰ ਲਿਆ। ਇਹ ਤਾਂ ਹੋਰ ਵੀ ਵੱਡੀ ਗੱਲ ਹੈ। ਤਰੇਹਠ ਹਜ਼ਾਰ ਪਰਚਾ ਹੁੰਦਾ ਹੈ ਤੇ ਉਹਦੇ ਵਿੱਚ ਪਚਾਸੀ ਹਜ਼ਾਰ ਚਾਰ ਸੌ ਅਠਾਰਾਂ ਦੀ ਗ੍ਰਿਫਤਾਰੀ ਹੁੰਦੀ ਹੈ। ਜੇ ਇਹ ਜਿਹੜੇ ਬੰਦੇ ਅਰੈਸਟ ਕੀਤੇ ਹੈ, ਇਹਨਾਂ ਕੋਲੋਂ ਪੰਜਾਬ ਪੁਲਿਸ ਨੇ ਇਕਵੰਜਾ ਸੌ ਉੱਨੀ ਪੁਆਇੰਟ ਚੁਰਾਨਵੇਂ ਕਿਲੋਗ੍ਰਾਮ ਹੈਰੋਇਨ ਜ਼ਬਤ ਕਰ ਲਈ। ਬੱਲਾ ਬੱਲਾ, ਬਹੁਤ ਵੱਡੀ ਮਾਤਰਾ ਹੈ, ਹੈਰੋਇਨ ਇੰਨੀ ਬਰਾਮਦ ਕਰ ਲਈ। ਤੇ ਅਫੀਮ ਵੀ ਚੌਂਤੀ ਸੌ ਅਠਵੰਜਾ ਕਿਲੋ, ਇਹ ਸੀਐਮ ਸਾਹਿਬ ਦਾ ਦਾਅਵਾ ਹੈ। ਪੰਜ ਪੁਆਇੰਟ ਬਿਆਸੀ ਏ ਟੂ ਮੀਨਜ਼ ਕਿ ਕਰੀਬ ਛੇ ਕਿਲੋ ਕੋਕੀਨ ਵੀ ਜਿਹੜੀ ਜ਼ਬਤ ਕੀਤੀ ਗਈ ਹੈ ਪੰਜਾਬ ਪੁਲਿਸ ਵੱਲੋਂ। ਆਈਸ ਬਿਆਸੀ ਪੁਆਇੰਟ ਜ਼ੀਰੋ ਚਾਰ ਕਿਲੋਗ੍ਰਾਮ, ਕਰੀਬ ਬਿਆਸੀ ਕਿਲੋ, ਤੇ ਚਾਰ ਪੁਆਇੰਟ ਨੌਂ ਅੱਠ ਕਰੋੜ, ਕਰੀਬ ਕਰੀਬ ਪੰਜ ਕਰੋੜ ਕੈਪਸੂਲ ਦੇ ਨਾਲ ਨਾਲ ਬਵੰਜਾ ਪੁਆਇੰਟ ਚਾਰ ਛੇ ਮੀਨਜ਼ ਕਿ ਸਾਢੇ ਬਵੰਜਾ ਕਰੋੜ ਦੀ ਡਰੱਗ ਮਨੀ ਵੀ ਪੰਜਾਬ ਪੁਲਿਸ ਨੇ ਇਹਨਾਂ ਸਾਢੇ ਤਿੰਨ ਸਾਲਾਂ ਦੇ ਵਿੱਚ ਨਸ਼ਾ ਤਸਕਰਾਂ ਦੇ ਕੋਲੋਂ ਬਰਾਮਦ ਕੀਤੀ ਹੈ। ਇਸ ਤੋਂ ਇਲਾਵਾ ਉਹ ਸੀਐਮ ਸਾਹਿਬ ਨੇ ਇਸ ਗੱਲ ਦਾ ਦਾਅਵਾ ਕੀਤਾ ਕਿ ਇੱਕ ਮਾਰਚ ਦੋ ਹਜ਼ਾਰ ਪੱਚੀ ਨੂੰ ਜਿਹੜਾ ਅਸੀਂ ਸ਼ੁਰੂ ਕੀਤਾ ਸੀ, ਕੀ ਸ਼ੁਰੂ ਕੀਤਾ ਸੀ? ਯੁੱਧ ਨਸ਼ਿਆਂ ਵਿਰੁੱਧ, ਤੇ ਇਹਦੇ ਵਿੱਚ ਅਸੀਂ ਤੀਹ ਹਜ਼ਾਰ ਇੱਕ ਸੌ ਚੁਤਾਲੀ ਕੇਸ ਵੱਖਰੇ ਤੌਰ ਤੇ ਰਜਿਸਟਰਡ ਕਰਕੇ ਇਹਨਾਂ ਪੇਪਰਾਂ ਦੇ ਵਿੱਚ, ਇਹਨਾਂ ਪਰਚਿਆਂ ਦੇ ਵਿੱਚ, ਇਹਨਾਂ ਕੇਸਾਂ ਦੇ ਵਿੱਚ ਚਾਲੀ ਹਜ਼ਾਰ ਤਿੰਨ ਸੌ ਦੋ ਤਸਕਰਾਂ ਨੂੰ ਗ੍ਰਿਫਤਾਰ ਵੀ ਕਰ ਲਿਆ। ਦੇਖੋ, ਸੀਐਮ ਸਾਹਿਬ ਦੇ ਦਾਅਵੇ ਬਹੁਤ ਵੱਡੇ ਨੇ, ਪਰ ਇਸ ਦੇ ਨਾਲ ਨਾਲ ਵਿਰੋਧੀ ਧਿਰਾਂ ਇਸ ਗੱਲ ਦਾ ਜਿਹੜਾ ਹੋ ਹੱਲਾ ਪਾਉਂਦੀਆਂ ਰਹਿੰਦੀਆਂ ਨੇ ਔਰ ਇਸ ਗੱਲ ਦੀ ਆਵਾਜ਼ ਉੱਠਦੀ ਰਹਿੰਦੀ ਹੈ ਕਿ ਜਿਹੜੀ ਇਹ ਸਰਕਾਰੀ ਅੰਕੜੇ ਨੇ ਇਹ ਮਹਿਜ ਅੰਕੜੇ ਨੇ ਔਰ ਅਸਲ ਮਾਇਨਿਆਂ ਦੇ ਵਿੱਚ ਗਰਾਊਂਡ ਲੈਵਲ ਦੇ ਗਰਾਊਂਡ ਰਿਐਲਿਟੀ ਕੁਝ ਹੋਰ ਹੈ, ਕਿਉਂਕਿ ਨਾ ਨਸ਼ਾ ਤਸਕਰਾਂ ਨੂੰ ਸਹੀ ਜਿਹੜੇ ਅਸਲ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜਿਆ ਜਾ ਰਿਹਾ ਹੈ। ਔਰ ਕਈ ਜਗ੍ਹਾ ਦੇ ਉੱਤੇ ਸੋਸ਼ਲ ਮੀਡੀਆ ਦੀਆਂ ਖਬਰਾਂ ਵੀ ਇਹ ਨਸ਼ਰ ਹੁੰਦੀਆਂ ਨੇ, ਜਿੱਥੇ ਮਤਲਬ ਕੋਈ ਛਾਪਾ ਵੱਜਦਾ, ਪੁਲਿਸ ਜਾਂਦੀ ਹੈ ਕਿਸੇ ਦੇ ਘਰ ਸਰਪੰਚ ਪੰਚਾਇਤ ਨੂੰ ਲੈ ਕੇ, ਤੇ ਉਹ ਜਿਹੜੇ ਦੋਸ਼ੀ ਨੇ ਉਹਦੇ ਵਿੱਚ ਮਹਿਲਾਵਾਂ ਵੀ ਨੇ, ਉਹਦੇ ਵਿੱਚ ਮੇਲ ਵੀ ਨੇ, ਮਰਦ ਵੀ ਨੇ, ਤੇ ਮਹਿਲਾਵਾਂ ਖੁੱਲ੍ਹੇਆਮ ਕਹਿੰਦੀਆਂ ਨੇ ਵੀ ਭਾਈ ਤੁਹਾਨੂੰ ਹਿੱਸਾ ਦਿੰਦੇ ਤਾਂ ਹੈਗੇ ਆ, ਹੁਣ ਤੁਸੀਂ ਕਾਹਦੇ ਕੋਲੋਂ ਕਿਹੜੀ ਗੱਲੋਂ ਆ ਗਏ ਸਾਡੇ ਘਰ ਛਾਪਾ ਮਾਰਨ, ਜਦੋਂ ਤੁਹਾਨੂੰ ਮਹੀਨਾ ਬਰਾਬਰ ਪਹੁੰਚ ਰਿਹਾ। ਸੋ ਇਹਦਾ ਮਤਲਬ ਇਹ ਹੋਇਆ, ਇਹੋ ਜਿਹੀਆਂ ਘਟਨਾਵਾਂ ਤੋਂ ਸਾਹਮਣੇ ਆਉਂਦਾ ਹੈ ਕਿ ਜਿਹੜੀ ਪੰਜਾਬ ਪੁਲਿਸ ਹੈ ਵੱਡੀ ਗਿਣਤੀ ਦੇ ਵਿੱਚ, ਸਾਰਿਆਂ ਨੂੰ ਮੈਂ ਮਾੜਾ ਨਹੀਂ ਕਹਿੰਦਾ, ਸਾਰੀ ਪੁਲਿਸ ਮਾੜੀ ਨਹੀਂ ਹੈ, ਸਾਰੇ ਅਫਸਰ ਮਾੜੇ ਨਹੀਂ ਹੈ, ਕੁਝ ਇਸ ਤਰ੍ਹਾਂ ਦੀਆਂ ਜਿਹੜੀਆਂ ਗੰਦੇ ਆਂਡੇ ਨੇ ਜਾਂ ਇਹ ਕਹੀਏ ਕਿ ਕਾਲੀਆਂ ਭੇਡਾਂ ਨੇ ਪੁਲਿਸ ਡਿਪਾਰਟਮੈਂਟ ਦੇ ਵਿੱਚ ਛੁਪੀਆਂ ਹੋਈਆਂ, ਉਹ ਨਸ਼ਾ ਤਸਕਰਾਂ ਦੇ ਨਾਲ ਮਿਲ ਕੇ ਨਸ਼ੇ ਦਾ ਵਪਾਰ ਕਰਦੇ ਨੇ। ਬਹੁਤ ਸਾਰੀ ਬਰਾਮਦਗੀ ਹੁੰਦੀ ਹੈ, ਬਹੁਤ ਸਾਰਾ ਨਸ਼ਾ ਫੜਿਆ ਵੀ ਜਾਂਦਾ ਤੇ ਉਹ ਨਸ਼ਾ ਫੜ ਕੇ ਜਾਂਦਾ ਕਿੱਥੇ ਹੈ, ਇਹ ਵੀ ਬਹੁਤ ਵੱਡਾ ਇੱਕ ਸਵਾਲ ਹੈ। ਇਸ ਦੀ ਗਹਿਰਾਈ ਨਾਲ ਜਾਂਚ ਕਰਨ ਦੀ ਲੋੜ ਹੈ। ਹੁਣ ਕਰੋੜਾਂ ਦੇ ਵਿੱਚ ਜਾਂ ਇਹ ਕਹਿ ਲਓ ਵੀ ਕੁਆਂਟਲਾਂ ਦੇ ਵਿੱਚ ਜਦੋਂ ਨਸ਼ਾ ਫੜਿਆ ਜਾਂਦਾ ਹੈ, ਉਹ ਨਸ਼ਾ ਕਿੱਥੇ ਜਾਂਦਾ? ਮਹਿਜ ਦਿਖਾਵਾ ਕਰ ਦਿੱਤਾ ਜਾਂਦਾ ਕਿ ਜੀ ਆ ਅਸੀਂ ਸਾੜਤਾ, ਇਹਨੂੰ ਨਸ਼ਟ ਕਰਤਾ, ਇਹਨੂੰ ਇਹ ਕਰਤਾ, ਇਹਨੂੰ ਉਹ ਕਰਤਾ, ਉਹ ਡਰਾਮੇਬਾਜ਼ੀ ਕਰ ਲਈ ਜਾਂਦੀ ਹੈ। ਪਰ ਕਿਤੇ ਨਾ ਕਿਤੇ ਇਹ ਜਿਹੜੀ ਪੰਜਾਬ ਪੁਲਿਸ ਰਿਕਵਰ ਕਰਦੀ ਹੈ ਨਸ਼ਾ, ਕਿਸੇ ਵੱਖ-ਵੱਖ ਤਰ੍ਹਾਂ ਦਾ ਨਸ਼ਾ, ਉਹ ਇਉਂ ਲੱਗਦਾ ਹੈ ਜਿਹੜੇ ਵਿਰੋਧੀ ਧਿਰਾਂ ਵੀ ਕਹਿੰਦੀਆਂ ਨੇ ਔਰ ਜਿਹੜੇ ਲੋਕ ਵੀ ਇਸ ਗੱਲ ਦੀਆਂ ਜਿਹੜੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਉਹਨਾਂ ਨੂੰ ਦੇਖ ਕੇ ਇਸ ਗੱਲ ਦਾ ਅੰਦਾਜ਼ਾ ਵੀ ਲਾਇਆ ਜਾ ਸਕਦਾ ਕਿ ਪੁਲਿਸ ਆਪਣੇ ਕੋਲੋਂ ਜਿਹੜਾ ਉਹਨਾਂ ਨੇ ਰਿਕਵਰ ਕੀਤਾ ਹੁੰਦਾ ਉਹ ਵੀ ਸਮਾਜ ਦੇ ਵਿੱਚ ਵੰਡਣ ਦਾ ਕੰਮ ਕਰਦੀ ਹੈ। ਹੁਣ ਉਸ ਤੋਂ ਅੱਗੇ ਜੇ ਦੇਖੀਏ ਤਾਂ ਉਹ ਕਹਿੰਦੇ ਨੇ ਸੀਐਮ ਸਾਹਿਬ ਕਿ ਅਸੀਂ ਸਤਾਈ ਸੌ ਤੀਹ ਕਰੋੜ ਰੁਪਏ ਦੀ ਜਿਹੜੀ ਜਾਇਦਾਦ ਹੈ ਉਹਦੀ ਵੀ ਕੁਰਕੀ ਕਰ ਲਈ, ਕਿਉਂਕਿ ਜਿਹੜੇ ਨਸ਼ਾ ਤਸਕਰ ਸੀ, ਇਹ ਸੀਐਮ ਸਾਹਿਬ ਦਾ ਦਾਅਵਾ ਹੈ ਕਿ ਇਹਨਾਂ ਨੇ ਮਤਲਬ ਨਸ਼ਾ ਵੇਚ-ਵੇਚ ਕੇ ਜਿਹੜੀ ਇਹ ਪ੍ਰਾਪਰਟੀ ਬਣਾਈ ਹੈ ਸਤਾਈ ਸੌ ਤੀਹ ਕਰੋੜ ਰੁਪਏ ਦੀ, ਉਸ ਨੂੰ ਅਸੀਂ ਜ਼ਬਤ ਕਰ ਲਿਆ। ਪਰ ਵਿਰੋਧੀ ਧਿਰਾਂ ਸਵਾਲ ਖੜੇ ਕਰਦੀਆਂ ਨੇ ਕਿ ਬਹੁਤ ਵੱਡੇ ਵੱਡੇ ਮਗਰਮੱਛ ਨੇ ਜਿਨ੍ਹਾਂ ਦੇ ਨੇੜੇ ਪੁਲਿਸ ਢੁੱਕਦੀ ਨਹੀਂ, ਜਿਹਦੇ ਵਿੱਚੋਂ ਇੱਕ ਜਿਹੜੀ ਇੰਸਟਾ ਕੁਈਨ, ਜਿਹੜੀ ਪੰਜਾਬ ਪੁਲਿਸ ਦੀ ਸਪੈ ਸਪਾਟਣ ਵੀ ਸੀ, ਸਿਪਾਹੀ ਸੀ, ਉਹ ਵੀ ਮਤਲਬ ਅਰੈਸਟ ਕਰੀ ਸੀ, ਉਹਦੀ ਕੋਠੀ ਨੂੰ ਕਿਸੇ ਨੇ, ਇਹ ਗੱਲ ਵੱਖਰੀ ਹੈ ਕਿ ਉਹਦੀ ਕੋਠੀ ਨੂੰ ਕਿਸੇ ਨੇ ਹੱਥ ਨਹੀਂ ਲਾਇਆ। ਹੋਰ ਵੀ ਬਹੁਤ ਵੱਡੇ ਵੱਡੇ ਜਿਹੜੇ ਨਸ਼ਾ ਤਸਕਰ ਹੈਗੇ ਆ ਜਿਨ੍ਹਾਂ ਦਾ ਨਾਮੀ ਗ੍ਰਾਮੀ ਨਾਮ ਹੈ ਤੇ ਉਹਨਾਂ ਦੇ ਨੇੜੇ ਪੁਲਿਸ ਜਾਂਦੀ ਨਹੀਂ ਹੈ। ਹੁਣ ਕੀ ਜਿਹੜਾ ਪੰਜਾਬ ਪੁਲਿਸ ਦਾ ਡੀਆਈਜੀ ਐਚ ਐਸ ਭੁੱਲਰ, ਜਿਹੜਾ ਕਿ ਸੀਐਮ ਸਾਹਿਬ ਦਾ ਬਹੁਤ ਕਰੀਬੀ ਮੰਨਿਆ ਜਾਂਦਾ ਹੈ, ਉਸ ਨੂੰ ਵੀ ਸੀਬੀਆਈ ਨੇ ਅਰੈਸਟ ਕੀਤਾ। ਕਿਆ ਉਸ ਨੇ ਉਹਦੀ ਜਾਇਦਾਦ ਦੀ ਜਾਂਚ ਕਰਕੇ ਉਹਦੀ ਜਿਹੜੀ ਪ੍ਰਾਪਰਟੀ ਹੈ ਸੀਜ਼ ਕਰ ਲਏਗੀ ਪੰਜਾਬ ਸਰਕਾਰ, ਜਾਂ ਜਿਹੜੇ ਦੋਸ਼ ਸਾਹਮਣੇ ਉਹਦੇ ਉੱਤੇ ਲੱਗੇ ਨੇ ਉਹ ਉਹਨਾਂ ਦੀ ਦੋਸ਼ਾਂ ਦੀ ਨਿਸ਼ਾਨਦੇਹੀ ਦੇ ਉੱਤੇ ਕਿਆ ਉਹਨਾਂ ਦੀਆਂ ਕੋਠੀਆਂ, ਉਹਨਾਂ ਦੀਆਂ ਜਾਇਦਾਦਾਂ, ਉਹਨਾਂ ਦੀਆਂ ਕੁਰਕ ਕਰਕੇ ਉਹਨਾਂ ਨੂੰ ਸੀਜ਼ ਕਰ ਲਏਗੀ? ਬਹੁਤ ਵੱਡਾ ਸਵਾਲ ਹੈ। ਸੋ ਅੱਗੇ ਗੱਲ ਕਰਦੇ ਹਾਂ, ਸੀਐਮ ਸਾਹਿਬ ਨੇ ਦਾਅਵਾ ਕੀਤਾ ਕਿ safe Punjab WhatsApp chat bot ਜਿਹੜੀ ਪੰਜਾਬ ਸਰਕਾਰ ਵੱਲੋਂ ਲਾਗੂ ਕੀਤੀ ਗਈ ਸੀ WhatsApp chat bot, ਕਿ ਉਹਨਾਂ ਦੇ ਉੱਤੇ ਉਹ ਕਹਿੰਦੇ ਨੇ ਸੀਐਮ ਸਾਹਿਬ ਕਿ ਲੋਕਾਂ ਨੇ ਤੀਹ ਹਜ਼ਾਰ ਤੋਂ ਵੱਧ ਸੁਝਾਅ ਦਿੱਤੇ ਆ। ਜੇ ਚੈਟ WhatsApp chat bot ਦੇ ਉੱਤੇ ਪੰਜਾਬ ਸਰਕਾਰ ਨੂੰ ਲੋਕਾਂ ਨੇ ਸੁਝਾਅ ਦਿੱਤੇ ਹੈ ਤਾਂ ਇੱਥੇ ਇਹ ਫਿਗਰ ਲਿਖਣ ਦੀ ਕਿਆ ਲੋੜ ਹੈ ਕਿ ਤੀਹ ਹਜ਼ਾਰ ਤੋਂ ਵੱਧ ਸੁਝਾਅ ਦਿੱਤੇ ਹੈ? ਪੂਰੇ ਮੁਕੰਮਲ ਅੰਕੜੇ ਕਿਉਂ ਨਹੀਂ ਦਿੱਤੇ ਗਏ ਕਿ ਤੀਹ ਹਜ਼ਾਰ something something so and so so and so, ਇਹ ਕਿਉਂ ਨਹੀਂ ਦੱਸਿਆ ਜਾਂਦਾ? ਇਹਦੇ ਵਿੱਚ ਵੀ ਜਿਹੜੀ ਇੱਕ ਰੋਲ ਘਚੋਲਾ ਨਜ਼ਰ ਆਉਂਦਾ ਪਹਿਲੀ ਨਜ਼ਰੇ। ਉਹ ਕਹਿੰਦੇ ਨੇ ਕਿ ਤੀਹ ਹਜ਼ਾਰ ਤੋਂ ਵੱਧ ਸੁਝਾਅ ਆਏ ਹੈ ਜਿਨ੍ਹਾਂ ਦੇ ਆਧਾਰ ਤੇ ਗਿਆਰਾਂ ਹਜ਼ਾਰ ਤੋਂ ਵੱਧ ਮਾਮਲੇ ਦਰਜ ਕਰਕੇ ਚੌਦਾਂ ਹਜ਼ਾਰ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਸੋ ਪੁਲਿਸ ਵੱਲੋਂ ਉਹਨਾਂ ਨੇ ਕਿਹਾ, ਸੀਐਮ ਸਾਹਿਬ ਨੇ ਕਿਹਾ ਕਿ ਪੁਲਿਸ ਵੱਲੋਂ ਇਸ ਸਾਲ ਤੇਰਾਂ ਗੈਂਗਸਟਰਾਂ ਨੂੰ ਮਾਰ ਮੁਕਾਇਆ, ਗੋਲੀ ਮਾਰ ਕੇ ਮਾਰਤਾ ਤੇ ਨੌ ਸੌ ਸੋਲਾਂ ਨੂੰ ਅਰੈਸਟ ਵੀ ਕਰ ਲਿਆ। ਤੇ ਪੰਜਾਬ ਪੁਲਿਸ ਦੀ ਇਸ ਬਦਲੇ ਸੀਐਮ ਸਾਹਿਬ ਨੇ ਪਿੱਠ ਥਾਪੜਦਿਆਂ ਕਿਹਾ ਕਿ ਪੰਜਾਬ ਪੁਲਿਸ ਨੇ ਤਿੰਨ ਸੌ ਉਣਾਨਵੇਂ ਤਿੰਨ ਸੌ ਨੜਿਨਵੇਂ ਤਿੰਨ ਸੌ ਨੜਿਨਵੇਂ ਜਿਹੜੇ ਮੋਡਿਊਲ ਸੀਗੇ ਉਹਨਾਂ ਦਾ, ਗੈਂਗਸਟਰਾਂ ਦੇ, ਉਹਨਾਂ ਦਾ ਪਰਦਾਫਾਸ਼ ਕਰਕੇ ਪੰਜ ਸੌ ਚੁਰਾਨਵੇਂ ਹਥਿਆਰ ਬਰਾਮਦ ਕੀਤੇ ਹੈ। ਇਹ ਸੀਐਮ ਸਾਹਿਬ ਦਾ ਦਾਅਵਾ ਕਿ ਅਸੀਂ ਤਿੰਨ ਉਣਾਨਵੇਂ ਮੋਡਿਊਲ ਜਿਹੜੇ ਗੈਂਗਸਟਰਾਂ ਦੇ ਸੀ, ਉਹਨਾਂ ਨੂੰ ਉਹਨਾਂ ਦਾ ਅਸੀਂ ਪਰਦਾ ਫਾਸ਼ ਕੀਤਾ। ਪਰ ਹਾਈਟੈਕ ਸ਼ਹਿਰ ਮੋਹਾਲੀ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਹੁੰਦਾ, ਪੰਜਾਬ ਪੁਲਿਸ ਮੌਕੇ ਤੇ ਮੌਜੂਦ ਹੁੰਦੀ ਹੈ। ਦੋ ਨੌਜਵਾਨ ਆਉਂਦੇ ਨੇ ਮੋਟਰਸਾਈਕਲ ਦੇ ਉੱਤੇ, ਇੱਕ ਕਬੱਡੀ ਖਿਡਾਰੀ ਕਬੱਡੀ ਪ੍ਰਮੋਟਰ ਨੂੰ ਰਾਣਾ ਬਲਾਚੌਰੀਆ ਨੂੰ ਸ਼ਰੇਆਮ ਸ਼ਾਮ ਨੂੰ ਛੇ ਵਜੇ ਗੋਲੀਆਂ ਮਾਰ ਕੇ ਭੁੰਨ ਦਿੰਦੇ ਆ। ਉੱਥੇ ਪੁਲਿਸ ਬੇਵੱਸ ਹੈ। ਉਹਨਾਂ ਬਾਰੇ ਨਾ ਤਾਂ ਸੀਐਮ ਸਾਹਿਬ ਕੋਲੇ ਕੋਈ ਜਵਾਬ ਹੈ, ਨਾ ਕਿਸੇ ਹੋਰ ਮੰਤਰੀ ਕੋਲੇ, ਜਿਹੜੇ ਹਰ ਤਿੰਨ ਘੰਟੇ ਬਾਅਦ ਲਾਈਵ ਹੋ ਕੇ ਪ੍ਰੈਸ ਕਾਨਫਰੰਸ ਕਰਨ ਦਾ ਦਮ ਭਰਦੇ ਆ ਔਰ ਇਸ ਗੱਲ ਦੇ ਵਿੱਚ ਲੱਗੇ ਰਹਿੰਦੇ ਆ, ਚਾਹੇ ਉਹਨਾਂ ਦੇ ਆਮ ਬੁਲਾਰੇ ਹੋਣ, ਚਾਹੇ ਮੁੱਖ ਬੁਲਾਰੇ ਹੋਣ, ਚਾਹੇ ਇਹਨਾਂ ਦੇ ਕੈਬਨਿਟ ਮੰਤਰੀ ਹੋਣ, ਸਾਰੇ ਵਾਹੋ ਦਾਹੀ ਲੱਗੀ ਰਹਿੰਦੀ ਇਹਨਾਂ ਨੂੰ ਪ੍ਰੈਸ ਕਾਨਫਰੰਸਾਂ ਕਰਨ ਦੀ। ਪਰ ਇਸ ਮਾਮਲੇ ਬਾਰੇ ਕਿਸੇ ਨੇ ਵੀ ਖੁੱਲ੍ਹ ਕੇ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ। ਜੇ ਕੁੱਲ ਮਿਲਾ ਕੇ ਦੇਖਿਆ ਜਾਵੇ, ਜੇ ਜੇ ਟੋਟਲ ਕਰ ਲਿਆ ਜਾਵੇ ਤਾਂ ਸਾਢੇ ਤਿੰਨ ਸਾਲ ਦੇ ਵਿੱਚ ਪੰਜਾਬ ਸਰਕਾਰ ਦੇ ਅੰਕੜਿਆਂ ਅਨੁਸਾਰ ਤਰਾਨਵੇਂ ਹਜ਼ਾਰ ਇੱਕ ਸੌ ਸਤਾਨਵੇਂ ਕੇਸ ਰਜਿਸਟਰਡ ਕਰਕੇ ਇੱਕ ਲੱਖ ਉਨਤਾਲੀ ਹਜ਼ਾਰ ਸੱਤ ਸੌ ਵੀਹ ਦੋਸ਼ੀਆਂ ਨੂੰ ਅਰੈਸਟ ਕੀਤਾ ਗਿਆ। ਇਕਵੰਜਾ ਸੌ ਉੱਨੀ ਪੁਆਇੰਟ ਚੁਰਾਨਵੇਂ ਕਿਲੋ ਹੈਰੋਇਨ ਬਰਾਮਦ ਕੀਤੀ। ਡਰੱਗ ਮਨੀ ਜਿਹੜੀ ਹੈਗੀ ਹੈ ਰਿਕਵਰ ਹੋਈ ਹੈ ਸਾਢੇ ਬਵੰਜਾ ਕਰੋੜ ਰੁਪਈਆ ਤੇ ਸਤਾਈ ਸੌ ਤੀਹ ਕਰੋੜ ਦੀ ਪ੍ਰਾਪਰਟੀ ਜ਼ਬਤ ਕੀਤੀ ਹੈ। ਹੁਣ ਇੱਕ ਲੱਖ ਉਨਤਾਲੀ ਹਜ਼ਾਰ ਸੱਤ ਸੌ ਵੀਹ ਜਿਹੜੇ ਇਹ ਦੋਸ਼ੀ ਪਕੜੇ ਨੇ, ਜਿਹੜੇ ਅਰੈਸਟ ਕੀਤੇ ਨੇ, ਉਹਨਾਂ ਨੂੰ ਰੱਖਿਆ ਕਿੱਥੇ ਗਿਆ? ਇਹ ਜੇਲ੍ਹ ਜੇਲ੍ਹ ਜਿਹੜੀ ਜੇਲ੍ਹ ਦੇ ਵਿੱਚ ਕਪੈਸਿਟੀ ਜਿਹੜੀ ਹੈਗੀ ਹੈ, ਜਿਹੜੀ ਜੇਲ੍ਹ ਦੇ ਵਿੱਚ ਕਪੈਸਿਟੀ ਚਾਰ ਸੌ ਦੀ ਹੈ, ਉੱਥੇ ਬਾਰਾਂ ਬਾਰਾਂ ਸੌ ਤੁੰਨੇ ਹੈ। ਜਿਹੜੀ ਜੇਲ੍ਹ ਦੀ ਕਪੈਸਿਟੀ ਬਾਰਾਂ ਸੌ ਹੈ, ਉੱਥੇ ਚਾਰ ਚਾਰ ਹਜ਼ਾਰ ਜਿਹੜੇ ਹਵਾਲਾਤੀ ਤੁੰਨੇ ਹੋਏ ਹੈ। ਤੇ ਇਹ ਜਿਹੜਾ ਬਹੁਤ ਵੱਡਾ ਡਿਫਰੈਂਸ, ਬਹੁਤ ਵੱਡਾ ਲੂਪਹੋਲ, ਬਹੁਤ ਵੱਡਾ ਇੱਕ ਗੈਪ ਪੰਜਾਬ ਸਰਕਾਰ ਦੇ ਅੰਕੜਿਆਂ ਦੇ ਵਿੱਚ ਔਰ ਗਰਾਊਂਡ ਰਿਐਲਿਟੀ ਦੇ ਵਿੱਚ ਹੈਗਾ। ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਹਿਸਾਬ ਦੇ ਨਾਲ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਚੋਣਾਂ ਤੋਂ ਪਹਿਲਾਂ ਦਾਅਵਾ ਕੀਤਾ ਸੀ ਕਿ ਅਸੀਂ ਆਉਂਦਿਆਂ ਇੱਕ ਹਫ਼ਤੇ ਦੇ ਵਿੱਚ ਸਾਰੇ ਨਸ਼ੇ ਬੰਦ ਕਰ ਦਿਆਂਗੇ, ਤੇ ਸੀਐਮ ਜਿਹੜੇ ਇਹਨਾਂ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਤਰਨਤਾਰਨ ਦੀ ਬਾਈ ਇਲੈਕਸ਼ਨ ਤੋਂ ਬਾਅਦ ਤਾਂ ਇੱਥੋਂ ਤੱਕ ਕਹਿਤਾ ਸੀ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਗੈਂਗਸਟਰ ਪੰਜਾਬ ਦੀ ਧਰਤੀ ਛੱਡ ਕੇ ਚਲੇ ਜਾਓ, ਜੇ ਨਹੀਂ ਜਾਂਦੇ ਤਾਂ ਅਸੀਂ ਤੁਹਾਡੇ ਖਿਲਾਫ ਕਾਰਵਾਈ ਕਰਾਂਗੇ। ਤੋ ਨਾ ਕਾਰਵਾਈ ਹੋਈ ਹੈ, ਨਾ ਗੈਂਗਸਟਰ ਛੱਡ ਕੇ ਭੱਜੇ ਹੈ, ਨਾ ਨਸ਼ਾ ਤਸਕਰ ਛੱਡ ਕੇ ਭੱਜੇ ਹੈ। ਆਲਮ ਅਜਿਹੀ ਹੈ। ਅੰਕੜੇ ਭਾਵੇਂ ਅੰਕੜਿਆਂ ਦੀ ਗੇਮ ਖੇਡ ਕੇ ਪੰਜਾਬ ਸਰਕਾਰ ਵੱਲੋਂ ਭਾਵੇਂ ਆਮ ਲੋਕਾਂ ਦੇ ਜਿਹੜਾ ਅੱਖਾਂ ਦੇ ਵਿੱਚ ਜਿਹੜੀ ਧੂੜ ਕੱਟਾ ਘੱਟਾ ਪਾਇਆ ਜਾ ਰਿਹਾ ਹੋਵੇ, ਪਰੰਤੂ ਜਿਹੜੀ ਅਸਲੀਅਤ ਹੈ, ਅਸਲੀਅਤ ਜਿਹੜੇ ਹੈ ਔਰ ਦਾਅਵੇ ਦੇ ਵਿੱਚ, ਦਾਅਵਿਆਂ ਦੇ ਵਿੱਚ ਔਰ ਅਸਲੀਅਤ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੈ। ਸੋ ਅਸੀਂ ਆਪਣੇ ਅਦਾਰੇ ਵੱਲੋਂ ਸਾਰੀ ਆਵਾਮ ਨੂੰ, ਸਾਰੇ ਪੰਜਾਬ ਨੂੰ, ਪੰਜਾਬ ਤੋਂ ਵਸਦੇ ਬਾਹਰ ਲੋਕਾਂ ਨੂੰ ਇਸ ਗੱਲ ਦੀ ਬੇਨਤੀ ਕਰਦੇ ਆ ਕਿ ਇਹ ਬਹੁਤ ਵੱਡਾ ਇੱਕ ਨੈਟਵਰਕ ਹੈ, ਇੱਕ ਬਹੁਤ ਵੱਡਾ ਜਾਲ ਹੈ। ਇਹ ਜਿਹੜਾ ਅੱਤਵਾਦ ਤੋਂ ਬਾਅਦ ਇਹ ਨਸ਼ਿਆਂ ਦਾ ਜਿਹੜਾ ਅੱਤਵਾਦ ਹੈ, ਇਹ ਸਰਕਾਰਾਂ ਵੱਲੋਂ, ਸਿਆਸਤਦਾਨਾਂ ਵੱਲੋਂ ਜਾਣ ਬੁੱਝ ਕੇ ਸਮਾਜ ਨੂੰ, ਨੌਜਵਾਨੀ ਨੂੰ ਪਰੋਸ ਕੇ ਜਵਾਨੀ ਨੂੰ ਕੁਰਾਹੇ ਪਾਇਆ ਜਾ ਰਿਹਾ, ਜਵਾਨੀ ਨੂੰ ਨਪੁੰਸਕ ਬਣਾਇਆ ਜਾ ਰਿਹਾ, ਉਹਨਾਂ ਨੂੰ ਸਾਹਹੀਣ, ਸੱਤਹੀਣ, ਸ਼ਕਤੀਹੀਣ ਕੀਤਾ ਜਾ ਰਿਹਾ, ਤਾਂ ਜੋ ਉਹ ਆਪਣੀਆਂ ਮਨ ਆਈਆਂ ਕਰਕੇ ਤੁਹਾਡੇ ਸਿਰਾਂ ਦੇ ਉੱਤੇ ਤੁਹਾਡੀਆਂ ਵੋਟਾਂ ਲੈ ਕੇ ਹੀ ਤੁਹਾਡੇ ਸਿਰਾਂ ਦੇ ਉੱਤੇ ਰਾਜ ਕਰਕੇ ਤੁਹਾਨੂੰ ਦੁੱਖਾਂ ਮੁਸੀਬਤਾਂ ਦੇ ਵਿੱਚ ਪਾ ਕੇ, ਤੁਹਾਨੂੰ ਇਹਨਾਂ ਸਮਾਜਿਕ ਕੁਰੀਤੀਆਂ ਦੀਆਂ ਬਲਗਣਾਂ ਦੇ ਅੰਦਰ ਧੱਕ ਕੇ ਆਪਣੇ ਜਿਹੜੇ ਨਿੱਜੀ ਮੁਫਾਦਾਂ ਦੀ ਪੂਰਤੀ ਸਿਆਸਤਦਾਨ ਉਹ ਕਰਦੇ ਰਹਿਣ। ਇਹ ਸੋਚਣ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਆਓ ਅਸੀਂ ਸਾਰੇ ਇਸ ਗੱਲ ਦਾ ਅਹਿਦ ਕਰੀਏ ਕਿ ਇਹਨਾਂ ਸਮਾਜਿਕ ਕੁਰੀਤੀਆਂ ਤੋਂ ਮੁਕਤੀ ਪਾ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਲਈ ਅਸੀਂ ਸਰਕਾਰ ਜਾਂ ਜਿਹੜੇ ਅੱਛੇ ਲੋਕ, ਅੱਛੀ ਸੋਚ ਵਾਲੇ ਲੋਕ ਹੈ, ਉਹਨਾਂ ਦਾ ਸਾਥ ਦਈਏ। ਉਹਦੇ ਵਿੱਚ ਸਮਾਜਿਕ ਜਥੇਬੰਦੀਆਂ ਵੀ ਨੇ, ਸਮਾਜ ਸੇਵੀ ਵੀ ਨੇ, ਬਹੁਤ ਸਾਰੇ ਸਿਆਸਤਦਾਨ ਵੀ ਐਸੇ ਅੱਛੇ ਹੈਗੇ ਆ, ਬਹੁਤ ਸਾਰੇ ਪੁਲਿਸ ਅਫਸਰ ਵੀ ਅੱਛੇ ਹੈਗੇ ਆ, ਬਹੁਤ ਸਾਰੇ ਸਿਵਲ ਅਧਿਕਾਰੀ ਵੀ ਅੱਛੇ ਹੈਗੇ ਆ, ਜਿਹੜੇ ਸਹੀ ਮਾਇਨਿਆਂ ਦੇ ਵਿੱਚ ਲੋਕਾਂ ਦੀ ਸੇਵਾ ਕਰਨਾ ਲੋਚਦੇ ਆ, ਕਰਨਾ ਚਾਹੁੰਦੇ ਨੇ ਔਰ ਸਮਾਜ ਨੂੰ ਬਦਲਣਾ ਚਾਹੁੰਦੇ ਨੇ। ਲੇਕਿਨ ਉਹ ਗੱਲ ਵੱਖਰੀ ਹੈ ਕਿ ਜਿਹੜੀ ਬਹੁਤਾਤ ਹੈ, ਜਿਹੜੀ ਜ਼ਿਆਦਾ ਗਿਣਤੀ ਹੈ, ਉਹ ਮਾੜੇ ਅਨਸਰਾਂ ਦੀ ਹੈ। ਸੋ ਆਓ ਆਪਾਂ ਰਲ ਮਿਲ ਕੇ ਇਸ ਕਲੰਕ ਨੂੰ, ਆਪਣੇ ਮੱਥੇ ਦੇ ਉੱਤੇ ਲੱਗੇ ਕਲੰਕ ਨੂੰ ਧੋਣ ਦਾ ਯਤਨ ਕਰੀਏ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੱਲ੍ਹ ਨੂੰ ਕਿਸੇ ਹੋਰ ਵਿਸ਼ੇ ਦੇ ਨਾਲ ਇੱਕ ਵਾਰ ਫੇਰ ਤੁਹਾਡੇ ਸਾਰਿਆਂ ਦੇ ਰੂਬਰੂ ਹੋਵਾਂਗੇ। ਮੈਨੂੰ ਦਿਓ ਇਜਾਜ਼ਤ। ਜਿਨ੍ਹਾਂ ਜਿਨ੍ਹਾਂ ਸਾਥੀਆਂ ਨੇ ਹਾਲੇ ਤੀਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਅਸੀਂ ਤੁਹਾਡੀਆਂ ਆਸਾਂ ਉਮੀਦਾਂ ਦੇ ਅਨੁਸਾਰ, ਤੁਹਾਡੇ ਸੁਝਾਵਾਂ ਦੇ ਅਨੁਸਾਰ ਤੁਹਾਡੀ ਕਚਹਿਰੀ ਪ੍ਰੋਗਰਾਮ ਲੈ ਕੇ ਹਾਜ਼ਰ ਹੁੰਦੇ ਰਹੀਏ। ਸੋ ਅੱਜ ਦੇ ਲਈ ਇੰਨਾ ਹੀ, ਮੈਨੂੰ ਦਿਓ ਇਜਾਜ਼ਤ। ਤੁਹਾਡਾ ਬਹੁਤ ਬਹੁਤ ਧੰਨਵਾਦ। ਸ਼ੱਬਾ ਖੈਰ।